ਧਰ ਲਓ ਇੰਨੇ ਕੁ।
ਆਹ ਦੇਖੋ।
ਆ ਲੈ ਲੈ।
ਦਿਓ ਬਾਲਟੀ, ਆ ਬਾਲਟੀ ਦਿਓ ਮੰਮੀ, ਬਾਲਟੀ ਦਿਓ।
ਆਹ ਦੇਖੋ ਮਿਰਚਾਂ।
ਉਹ ਇੰਨਾ ਤਾਂ ਹੈਗਾ, ਐਡੇ ਕੀ ਕਰਨੀਆਂ ਨੇ ਤੁਸੀਂ?
ਬਸ ਮਿਰਚ ਨਹੀਂ ਉਰੇ ਲਈ ਉਰੇ ਲਈ ਕਰੀ ਜਾਂਦਾ।
ਠੀਕ ਆ, ਹੁਣ ਤੁਸੀਂ ਕੀ ਤੋੜेंगे? ਉਹ ਉਹ ਤਾਂ ਗੋਹਾ ਹੀ ਗੋਹਾ ਤੇ ਪਤਾ ਮੈਨੂੰ ਤਾਂ ਉਹ ਤੇ ਹੀ ਕਾਣਤ ਆਉਂਦੀ ਆ।
ਮੈਂ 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 ਹੈਂ
ਇਹ ਤਾਂ ਮੈਂ ਕਰਨ ਜੋਕਰਾ।
ਉਹ ਭਾਈ ਤੜਾ ਦੋ,
ਤੋ ਅਸੀਂ ਕਿਹੜਾ ਕਿਸੇ ਦੇ ਫੈਸਲੇ ਜਾਣਾ।
ਹਾਂ,
ਉਹ ਮ- ਫਲੀਆਂ ਤੜਾ ਦੇ ਉਹਦੇ ਨਾਲ, ਭੈਣ ਨਾਲ।
ਮੂੰਗਫਲੀ ਆ।
ਤੂੰ ਜਮਾ ਹੀ ਨਿਕੰਮੀ ਹੋ ਗਈ ਉਹਦੇ ਨਾਲੋਂ। ਆਹ ਦੇਖ ਲੈ, ਕਹਿੰਦੀ ਮੈਂ ਨਹੀਂ ਤੋੜਦੀ। ਮੈਂ ਕਿਹਾ ਭੈਣ ਨਾਲ ਤੜਾ ਦੇ।
ਇਹ ਤਾਂ ਉਧਰ ਪ੍ਰੈਸ ਕਰਨ ਨੂੰ ਨਹੀਂ ਆਪਣੀ ਕੁੜੀ ਦਾ ਸੂਟ। ਮੈਂ ਕਿਹਾ ਮੰਮੀ ਪ੍ਰੈਸ ਕਰਦੀ ਹਨਾ, ਵੀ ਚੱਲ ਗੁਗਨੀ ਦੀ ਕਿੱਥੇ ਕਰੂਗੀ। ਕਹਿੰਦੀ ਮੈਂ ਨਹੀਂ ਕਰਦੀ, ਉਹ ਆਪੇ ਕਰ ਲੂ।
ਬਹੁਤ ਔਖਾ ਦੂਏ ਨੂੰ ਕਰਕੇ ਦੇਣਾ।
ਉਹ ਬਿਜਲੀ ਫੁਕਦੀ ਆ ਭਾਈ, ਸਿਆਣੇ ਬਣੋ ਮਾੜੇ ਮੋਟੇ।
ਮਾਂ, ਇਹ ਤਾਂ ਇੰਨੇ ਕੇ ਨੇ ਜੀ ਕੱਦੂ, ਪਰ ਛੋਟੇ ਛੋਟੇ ਬਹੁਤ ਲੱਗੇ ਹੋਏ ਨੇ,
ਹੈਗੇ ਨੇ।
ਉਹ ਹੋਰ ਹੁਣ ਕੱਲੇ ਕੱਲੇ ਨੂੰ ਚਾਹੀਦਾ।
ਐਡੇ ਐਡੇ। ਨਹੀਂ ਵੀ ਛੋਟੇ ਛੋਟੇ ਬਹੁਤ ਲੱਗੇ ਹੋਏ ਨੇ, ਐਡੇ ਐਡੇ ਬਹੁਤ ਲੱਗੇ ਹੋਏ ਨੇ ਜੀ।
ਬਸ ਰਹਿਣ ਦੇ।
ਆ ਤੋਰੀਆਂ ਲੱਗੀਆਂ ਮੈਨੇ।
ਵਾਓ, ਹਰੀ ਮਿਰਚਾਂ ਕਿੰਨੀਆਂ ਸੋਹਣੀਆਂ ਲੱਗੀਆਂ ਹੋਈਆਂ ਨੇ। ਬੇਲ ਜੀ ਨੇ ਨਾ ਟੇਜਣੀ ਨੇ।
ਆ ਜਿਹੜੀ ਬੀਬੀ ਨੇ ਲਿਆ ਕੇ ਦਿੱਤੀ, ਇਹਨੂੰ ਖ- ਉਹ ਕਰ ਲੈ, ਇਹਨੂੰ ਸਾਂਭ ਲਾ।
ਉਹ ਉਹੀ ਆ, ਉਹੀ ਆ ਜੀ ਇਹ ਉਹ
ਉਹ ਨ- ਜਾਮਣੀ ਜਾਮਣੀ ਲੱਗਣਗੀਆਂ ਇਹਨੂੰ ਤਾਂ ਫਿਰ ਗੋਲ ਗੋਲ ਲੱਗਣਗੀਆਂ ਬੇਰਾਂ ਵਰਗੀਆਂ।
ਹੈਂ। ਇਹ ਦੇਖੀਏ ਤਾਂ ਇਹਨੇ ਵਿਚਾਰੀ ਨੇ।
ਇਹ ਤਾਂ ਹੋਰ ਤੁਰਨਗੀਆਂ ਇਹ ਗਾਹਾਂ ਠੰਡ ਚ।
ਕੋਈ ਕੱਦੂ ਤੋੜ ਰਿਹਾ ਕੀ ਆ ਹੈ, ਕੋਈ ਫਲੀਆਂ ਤੋੜਦਾ, ਕੋਈ ਕੋਈ ਮਿਰਚਾਂ ਤੋੜਦਾ।
ਕੋਈ ਤਾਂ ਆਪ ਹੀ ਹੈ।
ਮੈਂ ਕੋਈ ਆ,
ਕੋਈ ਤਾਂ
ਤੂੰ ਤਾਂ ਕਹਿ ਦੇ।
ਨਾ।
ਹੋਰ ਤਾਂ ਪਾਉਂਦੇ ਨੇ ਹਾਰ ਜਿਹਨੇ ਪਾਉਣਾ ਹੁੰਦਾ।
ਹਾਂ, ਉਹ ਜਵਾਕ ਜਾ ਕੇ ਕੋਈ ਉਹ ਹੋ ਜਾਣਾ।
ਹਾਏ ਨਾ।
ਐਂ ਤਾਂ ਫਿਰ ਮੈਂ ਵੀ ਬੋਲੂਗੀ ਵੀ ਮੈਂ ਕੋਈ ਆ।
ਹਾਂ।
ਹਾਂ ਕੋਈ ਆ, ਉਹ ਕੋਈ ਆ
ਮੰਮਾ ਨੂੰ ਬਸਾਤਾ। ਐਡੇ ਐਡੇ ਲੱਗੇ ਪਏ ਨੇ।
ਨਾ, ਉਹ ਮੇਰੇ ਜਠਾਣੀਆਂ ਨੇ ਉਹ ਤੀਆਂ
ਹਾਂ, ਜਠਾਣੀਆਂ ਨੇ।
ਆ। ਨੀਤੂ ਆ, ਨੀਤੂ ਆ ਕੌਣ ਨੇ?
ਹਾਂਜੀ। ਕੌਣ?
ਇਹ ਕੌਣ ਨੇ?
ਇਹ ਹੁਣ ਥੋੜਾ ਜਿਹਾ ਕਨਫਿਊਜ਼ਨ ਹੈ, ਥੋੜੇ ਚਿਰ ਤੱਕ ਥੋੜਾ ਸਹੀ ਹੋ ਜਾਊਗਾ ਵੀ ਕੌਣ
ਤੇਰਾ ਕੀ ਲੱਗਦਾ ਏ ਪਾਗਲ ਜੀ ਏ?
ਹੈ।
ਕੌਣ? ਮੈਂ?
ਹਾਂ, ਬੋਲਿਆ ਨਹੀਂ ਵੀ ਮੇਰਾ ਮਾਮਾ ਲੱਗਦਾ।
ਮਾਮਾ ਤਾਂ ਲੱਗਦਾ ਹੀ, ਥੋੜੀ ਜਿਹੀ ਹੋਰ ਕਨਫਿਊਜ਼ਨ ਆ।
ਇਹ ਜਾਂ ਥੱਪੜ ਲੱਗੂ ਫੇਰ ਸਹੀ ਹੋਊ ਇਹ।
ਥੱਪੜ ਖਾ ਖਾ ਕੇ ਫੇਰ ਮਾਮਾ ਕਹਾਉਂਦੇ ਨੇ। ਤੂੰ ਤਾਂ।
ਹੁਣ ਆਪਾਂ ਤੋੜਦੇ ਕਰੇਲੇ ਨਾਲ। ਸਾਰੀ ਉਹ ਸਬਜ਼ੀ ਹੋਈ ਵੀ ਆ ਤਕਰੀਬਨ। ਮਿਰਚਾਂ ਵੀ ਤੋੜਦੀਆਂ ਥੋੜੀਆਂ ਰਹਿ ਗਈਆਂ। ਆ ਕਰੇਲੇ ਨੇ। ਹਾਂਜੀ, ਕਾਹ ਚ ਪਾਵਾਂ?
ਬਾਲਟੀ ਚ ਪਾ ਦੇ।
ਸਾਜਰੇ ਹੀ ਆ ਗਏ। ਤੜਾ ਤੜਾ ਦੋ ਫੇਰ ਆ ਕੇ। ਨਬੂ ਦੀ ਮੰਮੀ ਹੋ ਗਈ ਬਿਮਾਰ, ਦਵਾਈ ਲੈ ਕੇ ਆਈ ਆ।
ਜੇ ਕਿਹਨੇ ਕਿਹਨੇ ਲਾਏ?
ਪੈਸੇ ਸਾਂਝੇ ਲਾਏ ਸਾਰਿਆਂ ਨੇ। ਮੈਂ ਗੁੱਸਾ ਹੋ ਰਿਹਾ, ਅਰਸ਼ਦੀਪ ਆਇਆ, ਕਹਿੰਦਾ ਆਹ ਮਠਿਆਈ ਕਰ ਦੋ, ਉਹ ਕਰ ਦੋ। ਮੈਂ ਕਿਹਾ ਸਾਲੇ ਸਾਡੀ ਜੇਬ 'ਚ ਤਾਂ ਪੈਸੇ ਨਹੀਂ ਹੈਗੇ, ਆੜਤੀ ਨੂੰ ਮੰਗ ਕੇ ਪੈਸੇ ਪੰਜਾਹ ਹਜ਼ਾਰ ਰੁਪਇਆ ਲਾ ਰਹੇ ਹੋ। ਇਹ ਕਹਿੰਦਾ
ਆੜਤੀ ਦੇ ਦੇ ਤੇ ਸੁਣ ਲਿਆ, ਸੁਣਾ ਲਈ ਬੀਬੀ ਨੂੰ।
ਉਹ ਬੀਬੀ ਸੱਚੀ ਹੋਰ ਤੇਰਾ ਸੰਸਕਾਰ ਕਰਤਾ, ਸਾਰਾ ਕੁਝ ਕਰਤਾ। ਹਾਂ।
ਬਾ ਹੁਣ ਨਾ ਕਹੀ ਜਾ।
ਹੁਣ ਨਹੀਂ ਹੁੰਦਾ,
ਮੈਂ ਤਾਂ ਕਹਿੰਦੀ ਰੱਬ ਇਹੋ ਜਿਹਾ ਹੀ ਕਰੇ।
ਉਮਰ ਵੱਧ ਗਈ ਇਹਦੀ।
ਹਾਂ
ਹਾਏ, ਹੋਰ ਉਮਰ ਵਧੂਗੀ। ਵਾਹਿਗੁਰੂ।
ਵਾਹਿਗੁਰੂ।
ਤੇਰੇ ਹੁੰਦੇ ਹੁੰਦੇ ਪਵਾ ਦੇਣੇ ਨੇ।
ਸਹੀ ਗੱਲ ਹੈ ਜੀ।
ਕਿਉਂ ਮੈਂ ਕਿਉਂ ਦਊਂਗੀ, ਦੇਣਾ ਹੈ ਕਹਿਣਗੇ ਇਹਦੇ ਨੇ।
ਲੋ ਜੀ, ਹੁਣ ਆਪਾਂ ਆ ਗਏ ਇੱਧਰ ਬਤਾਊਂ ਤੋੜਨ ਵਾਸਤੇ।
ਆਹ ਤਾਂ ਮੇਰੇ ਖਿਆਲ ਲੱਗਿਆ ਹੋਇਆ।
ਦੇਖਿਓ ਬੇਲ ਨੇ ਕਿਵੇਂ ਸਾਰਾ ਭਰ ਲਿਆ, ਮੈਨੂੰ ਬੜੀ ਤਕਲੀਫ
ਆ ਇੰਨਾ ਕੱਢ ਲਓ।
ਉਹ ਨਿੰਬੂ ਤੋਂ ਬੇਲ ਨਹੀਂ ਲੈਂਦੀ, ਸਾਰਾ ਦੱਬ ਲਿਆ।
ਹੁੰਦੀ ਹੈ ਰੋਜ਼ ਰੋਜ਼। ਹੋਰ ਜੀ।
ਆਏ ਕਿੰਨੇ ਵਾਰ ਤਾਰਤੀ ਇਹਨੇ।
ਹੂੰ, ਕੱਟ ਤੀ ਖਾਸੀ ਵਾਰ। ਮਾਂ, ਨਿੰਬੂ ਬਹੁਤ ਲੱਗੇ ਹੋਏ ਨੇ ਬੇਲ ਨੂੰ।
ਦੀਪੂ, ਉਰੇ ਲਿਆ, ਉਰੇ ਆ, ਵੀਡੀਓ ਬਣਾ ਬਤਾਉਂ ਦੀ।
ਚੱਲ ਕੋਈ ਨਾ।
ਐਡਾ ਬਤਾਊਂ
ਹੈਂ, ਦਿਖਾਇਓ।
ਦੇਖਤਾ ਸਹੀ ਤੂੰ ਬਤਾਉ।
ਚਲੋ, ਓ ਮਾਈ ਗॉड,
ਹੋਰ ਨਾ ਉੱਥੇ ਗਿੱਟਾ ਤੜਾਈ ਦੇਖ ਕੇ ਤਾਂ ਉੱਤਰ
ਆਹ ਦੇਖ, ਇੱਧਰ ਨੂੰ ਆ ਕੇ ਬਣਾ, ਆਹ ਦੇਖ, ਆਹ ਦੇਖ ਕਿੱਡੀ ਕਟਾਣੀ ਨੂੰ ਲੱਗਿਆ ਹੋਇਆ।
ਕਿੱਡਾ ਬਤਾਊਂ,
ਐਡਾ
ਆਹ ਟਾਹਣੀ ਨੂੰ ਲੱਗਿਆ ਛੋਟੀ ਜੀ ਨੂੰ, ਆਹ ਦੇਖ ਐਰੋ ਬਣਾ,
ਇੱਕ ਜਣਾ ਹੀ ਰੱਜ ਲੂ ਉਹਦੇ ਨਾਲ।
ਆਹ ਦੇਖ ਲੈ,
ਆਹ ਸੀਗਾ
ਕਿੱਡੀ ਕੁ।
ਆਹ ਟਾਹਣੀ ਲੱਗੇ।
ਆਹ
ਅਰੇ ਵੀਡੀਓ ਖਿੱਚਾ, ਫੋਟੋ ਖਿੱਚਾ, ਫੋਟੋ।
ਆ ਦੋ ਇੱਧਰ ਉਰਲੇ ਪਾਸੇ ਲੱਗੇ ਹੋਏ।
ਆਰਗੈਨਿਕ, ਆਰਗੈਨਿਕ,
ਫਿਰ ਉਹ ਵੀ ਪਾ ਲਈਏ ਵਿੱਚ ਸੁੰਦਰ।
ਪਾ ਲਾ ਵੀ ਸੁੰਡ ਨੂੰ ਕੱਟ ਦੋ।
ਆਰਗੈਨਿਕ ਹੁੰਦਾ ਜੀ। ਆ ਦੇਖੋ ਜੀ, ਆਹ ਦੇਖੋ ਕਿੱਡਾ ਬੜਾ ਮੇਰੇ ਹੱਥ 'ਚ।
ਆਹ ਦੇਖੋ ਇਹਦੇ ਵਿੱਚ ਕਿੱਡਾ ਬੜਾ ਸੁੰਡ ਆ। ਜੇ ਚ ਸੁੰਡ ਲੱਗਿਆ ਹੁੰਦਾ ਵਧੀਆ ਹੁੰਦੀ ਆ, ਦਵਾਈਆਂ ਨਹੀਂ
ਚੱਲ ਤੂੰ ਆਪਣੇ ਮੁੰਡੇ ਨਾਲ ਗੱਲ ਕਰ।
ਹਾਂ, ਇਹ ਤਾਂ ਗੱਲ ਸਹੀ ਹੈ।
ਹੁੰਦੀਆਂ ਉੱਤੇ।
ਆਹ ਲਾਲ ਮਿਰਚਾਂ ਹੋ ਗਈਆਂ ਨੇ ਸਾਰੀਆਂ। ਆਹ ਦੇਖੋ ਕੱਦੂ ਕਿੱਡਾ ਬੜਾ।
ਕਰੇਲੇ, ਫਲੀਆਂ ਉਧਰ ਭਾਗੀਆਂ, ਭਿੰਡੀਆਂ ਉਧਰ ਦੇਤੀ, ਇੰਨਾ ਕੁਸਾ
ਬਤਾਉਂ
ਆਹ ਦਿਖਾਏ ਧੋਤੀਆਂ ਜਾਂਦੀਆਂ ਠੀਕ ਤੀ ਰਾਣੀ, ਆਹ ਦੇਖ
ਆਵਲੇ ਵੀ ਨੇ।
ਆ ਪਰਿੰਦਿਆਂ ਤਾਂ ਉੱਧਰ ਪਈਆਂ ਨੇ।
ਕੁਛ।
ਹੂੰ, ਉਹ ਫੜਾਇਆ ਵੇ।
ਗੁਰਵਿੰਦਰ ਨਾਲ ਗੱਲ ਗੁਰਵਿੰਦਰ ਨਾਲ ਗੱਲ ਕਰ ਲੈਂਦਾ ਲਾਈਆਂ ਸੀ।
ਸਹੀ ਗੱਲ ਹੈ, ਬਿਨਾਂ ਸਪਰੇਅ ਵਾਲੀ ਆ ਬਸ ਉਹੀ। ਇੱਕ ਗੱਲ ਦੇਖਿਓ, ਅੱਜ ਕੱਲ ਸਾਰਿਆਂ ਦੀ ਸਬਜ਼ੀਆਂ ਬੰਦ ਹੋ ਜਾਂਦੀਆਂ ਨੇ, ਕਿਸੇ ਦੇ ਵੀ ਨਹੀਂ ਕਿ ਸਾਰੇ ਮੁੱਲ ਲੈ ਰਹੇ ਨੇ, ਆਪਣੀਆਂ ਸਬਜ਼ੀਆਂ ਜਿਹੜੀਆਂ ਨਹੀਂ ਸੋਹਣੀਆਂ ਹੋਈਆਂ ਨੇ।
ਸਬਜ਼ੀ ਦੀ ਦੁਕਾਨ ਲਾਈ ਆ, ਉਹਦੇ ਲੱਗੀ ਹੋਈ ਮਿਰਚਾਂ, ਸਬਜ਼ੀ, ਕਰੇਲੇ, ਬਤਾਊਂ, ਕੱਦੂ।
ਆਹ ਦੇਖੋ ਕਰੇਲੇ, ਬਤਾਊਂ, ਆ ਛੋਟੇ ਕਰੇਲੇ ਤੇ ਭਿੰਡੀਆਂ ਉਧਰ ਬਾਗੀਆਂ, ਫਲੀਆਂ ਉਧਰ ਹੋ ਗਈਆਂ, ਉਧਰ ਦਿਖਾਉਂਦੇ ਆ।
ਆਹ ਦੇਖ, ਤੇਰਾ ਪਾਪਾ ਬੈਠਾ ਦੁਕਾਨ ਲਾਈ।
ਇਹ ਬੀਬੀ ਕਰ ਰਹੀ ਹੈ ਗੱਲ ਵੀਰੇ ਨਾਲ।
ਜਿੰਦਾ ਨਹੀਂ।
ਉਹ ਦੇਖ, ਸਹੀ ਗੱਲ ਹੈ।
ਮਾੜਾ ਜਿਹਾ ਹੁਣ ਕੰਮ ਕਰ ਲਈਏ ਤੱਤੇ ਕੋ।
ਮੈਂ ਉਧਰ ਸਬਜ਼ੀ ਉਹ ਦਿਖਾ ਕੇ ਫਲੀਆਂ ਕਿੰਨੀਆਂ ਲੱਗੀਆਂ।
ਆ ਕੀ ਲੱਗਿਆ ਵਾ?
ਉਹ ਪੱਤਾ ਜਿਹਾ ਮੈਂ ਨੀਚੇ ਨਹੀਂ ਗਿਰ ਗਈ ਤੇ ਉੱਥੇ। ਮੇਰੀ ਭਾਬੀ ਸੁਮਰਦੀ ਹੈ ਇੱਧਰ। ਆਹ ਦੇਖੋ ਫਲੀਆਂ ਦੀ ਬਾਲਟੀ ਇੱਧਰ ਭਰੀ ਪਈ ਆ, ਉੱਥੇ ਅਸੀਂ ਨੇ ਸੇਲੇ ਲਾ ਲਈ।
ਪੱਕੀ ਨਹੀਂ ਫਲੀਆਂ।
ਭਿੰਡੀਆਂ ਪੱਕੀਆਂ ਨੇ, ਫਿਰ ਪੱਕ ਗਈਆਂ ਨਾ ਇਹ। ਚੱਲ ਮਾਮੀ ਤਾਂ ਲੱਗ ਗਈ ਕੰਮ ਬੈਠੀ ਬੈਠੀ।
ਲਓ ਜੀ, ਸਬਜ਼ੀ ਸੁਬਜੀ ਤੋੜਨ ਤੋਂ ਬਾਅਦ ਆ ਗਿਆ ਪ੍ਰਸ਼ਾਦਿਆਂ ਦਾ ਟਾਈਮ। ਪ੍ਰਸ਼ਾਦੇ ਅੱਜ ਬਣਾਈ ਹੋਈ ਆ ਕੀ ਆ ਆਹ?
ਸਭ ਤੇ ਮਸਲੇ।
ਸਾਬਤੀ ਮਸਰੀ ਤੇ ਆਹ ਆਟਾ ਅਸੀਂ ਦੂਜਾ ਕਣਕ ਵਾਲਾ ਤਾਂ ਘੱਟ ਵਰਤਦੇ ਆ, ਮਲਟੀਗ੍ਰੇਟ ਮਲਟੀਗ੍ਰੇਟ। ਚਲੋ ਤੁਹਾਨੂੰ ਰੱਬ ਸਾਰਿਆਂ ਨੂੰ ਬਖਸ਼ੇ ਟਾਈਮ ਟਾਈਮ ਤੇ ਸੇ ਰੋਟੀ। ਚਲੋ ਬਾਅਦ ਚ ਬਣਾਉਣੇ ਆ।
ਨੀਤੂ ਸਿਉਂਦੀ ਆ ਸੂਟ।
ਬਸ ਸਿਉ ਬਣ ਗਿਆ ਅੱਜ ਨਾ, ਇਹਦੇ ਬਾਹਾਂ ਰਹਿ ਗਈਆਂ।
ਬਣ ਗਿਆ।
ਹਾਂਜੀ, ਫੋਲਡਿੰਗ ਵੀ ਹੋ ਗਿਆ। ਇੱਕ ਮੈਂ ਸੂਟ ਨਾ ਐਵੇਂ ਕਰਨਾ ਵੈਸੇ, ਚਲੋ ਮੈਂ ਦਿਖਾਉਂਦੀ ਹਾਂ। ਐਵੇਂ ਕਰਨਾ ਇਹਨੂੰ ਮੈਂ ਤਿਆਰ। ਸੋਹਣਾ।
ਹਾਂ, ਲੈਸ ਲੱਗ ਗਈ ਹੋਈ ਵਧੀਆ।
ਹੂੰ, ਇਹਦੇ ਤਿੰਨ ਬਟਨ ਲੱਗ ਜਾਣਗੇ, ਇੱਕ ਦੋ ਤਿੰਨ, ਐਵੇਂ ਸੂਟ।
ਹਾਂ,
ਇਹ ਸਾਈਡ ਤੇ ਲੈਸਾਂ ਲਾਤੀਆਂ, ਬਾਹਾਂ ਤੇ ਲੈਸਾਂ ਲਾਤੀਆਂ। ਬਾਹਾਂ ਥੋੜ੍ਹੀਆਂ ਖੁੱਲੀਆਂ ਕਰਨੀਆਂ ਨੂੰ ਕਹਿੰਦੇ ਖੁੱਲੀਆਂ ਕਰਦੇ, ਖੁੱਲੀਆਂ ਸੋਹਣੀਆਂ ਲੱਗਦੀਆਂ ਨੇ। ਫਿਰ ਮੈਂ ਬਾਹਾਂ ਖੁੱਲੀਆਂ ਕਰ ਦਿੱਤੀਆਂ, ਬਸ ਹੁਣ ਸਿਉਣੇ ਦੀ ਰਹਿ ਗਈ। ਬਾਕੀ ਪਤਾ ਨਹੀਂ, ਐਵੇਂ ਤਿਆਰ ਕਰਤਾ ਹੈ ਸੂਟ। ਇਹਦੇ ਨਾਲ ਐਵੇਂ ਦੀ ਸਲਵਾਰ ਹੈ।
ਸੋਹਣਾ ਸੂਟ ਆ।
ਹੂੰ, ਹਾਂਜੀ ਹਾਂ, ਕਾਟਨ ਦਾ।
ਕਾਟਨ ਆ। ਹੈਗਾ ਮੋਟਾ ਗ੍ਰੇਸ ਕਾਟਨ ਜਿਹਾ।
ਗ੍ਰੇਸ ਕਾਟਨ ਮੈਂ ਵੀ ਕਹਿਣ ਲੱਗੀ ਸੀ, ਗ੍ਰੇਸ ਕਾਟਨ ਹੈ। ਚਲੋ
ਵਧੀਆ ਹੋ ਗਿਆ।
ਹੂੰ। ਲੋ ਜੀ, ਸ਼ਾਮ ਦਾ ਟਾਈਮ ਆ ਤੇ ਇੱਧਰ ਬਣ ਰਹੀ ਹੈ ਸਬਜ਼ੀ।
ਬਣਦੀ ਨਹੀਂ ਹੈਗੀ।
ਕੱਟ ਹੀ ਜਾ ਰਹੀ ਆ, ਕੱਟ ਰਹੇ ਨੇ ਹਜੇ ਤਾਂ ਹੌਲੀ ਹੌਲੀ।
ਕੱਟ ਹੀ ਜਾਂਦੀ ਆ।
ਇੱਕ ਕੱਦੂ ਬਣਾਵਾਂਗੇ।
ਆਪਾਂ ਨੂੰ ਆਹ ਬਹੁਤ ਨੇ ਇਹਦੇ ਕਰੇਲੇ।
ਮੈਂ ਤਾਂ ਆਪ ਦੇਖ ਰਹੀ ਹਾਂ, ਐਨੇ ਹੋ ਜਾਣਗੇ, ਕਿੰਨੇ ਖਾਣੇ ਨੇ ਬਸ। ਆ ਸਾਡੀ ਬੈਠੀ ਹੈ ਬੀਬੀ।
ਬੀਬੀ। ਹਾਂ, ਮਾਲਾ ਫੜਦੀ ਆ, ਮਾਲਾ ਫੜਦੀ
ਹੂੰ। ਬੀਬੀ ਬੀਬੀ ਵੀਡੀਓ ਨੂੰ ਦੇਖੀ ਕਹਿੰਦੀ ਮੈਂ ਤਾਂ ਪਾਠ ਕਰਦੀ ਆ, ਮਾਲਾ ਫੜਦੀ ਆ।
ਮੈਂ। ਮੈਂ ਕਰਦੀ ਰਹਿੰਦੀ ਹਾਂ ਪਾਠ ਵੀ।
ਹਾਂ, ਇੱਧਰ ਮੈਂ ਲਾ ਰਹੀ ਹਾਂ ਸੂਟਾਂ ਦੀਆਂ ਕਾਟਾਂ ਪਾ ਰਹੀ ਹਾਂ ਦੇਖ ਕੇ।
ਹਾਂ।
ਦੇਖ ਕੇ ਤਾਂ ਕੀ ਪਾਣੇ ਨੇ, ਵੈਸੇ ਉਹ ਕਰ ਰਹੀ ਸੀ, ਮੈਜ਼ਰਮੈਂਟ ਤਾਂ ਲੈ ਰਹੀ ਸੀਗੀ। ਤੇ ਇੱਧਰ ਮੈਂ ਪਾ ਰਹੀ ਹਾਂ ਜੀ ਇਹ ਕਾਟਾਂ। ਉਹ ਪਈ ਮੇਰੀ ਲੈਸ ਆ। ਸੂਟ ਦੇਖਿਓ ਮੈਂ ਕਿੰਨਾ ਸੋਹਣਾ ਤਿਆਰ ਕਰੂੰਗੀ। ਉਹ ਲੈਸ ਆ, ਐਵੇਂ ਸਾਰਾ ਸੂਟ ਆ ਇਹ। ਇੱਕ ਹੋਰ ਆ, ਉਹਦੇ ਵੀ ਕਾਟਾਂ ਹੁਣੇ ਪਾ ਦੂੰਗੀ ਮੈਂ।
ਬਈ ਡਾਕਟਰ ਹੁੰਦਾ ਕੋਲ, ਆਪਾਂ ਹਿਸਾਬ ਨਹੀਂ ਵੀ ਕਿੰਨਾ।
ਹਾਂਜੀ ਬੀਬੀ। ਹੂੰ ਹੂੰ।
ਨਹੀਂ, ਫਿਰ ਖੱਟੇ ਮਿੱਠੇ ਢਕਾਰ ਨਹੀਂ ਆਉਂਦੇ, ਖੱਟੇ ਬਣਾਉਂਦੇ ਕਦੇ ਕੋਈ
ਤੂੰ ਤਾਂ ਇਹੀ ਕੰਮ ਤੇ ਆ, ਕੋਈ ਕੰਮ ਨਹੀਂ ਹੈਗਾ।
ਸਹੀ ਗੱਲ ਹੈ।
ਜਾਂ ਮਾੜਾ ਮੋਟਾ ਕੋਈ ਹੋਰ ਚੀਜ਼ ਖਾਧੀ ਤਾਂ ਲਾ ਦਿੰਦੇ ਬਸ ਘੱਟ।
ਆ ਇੱਕ ਸੂਟ ਤਾਂ ਡਨ ਆ, ਦੂਜੇ ਦੇ ਨਾ ਮੇਰੇ ਕੋਲ ਪਾਈਪਿੰਗ ਹੈਗੀ ਆ, ਬਟ ਮੇਰੇ ਕੋਲ ਨਾ ਇੱਕ ਪੈਰ ਨਹੀਂ, ਮੇਰਾ ਆਪਣਾ ਪੈਰ ਟੁੱਟ ਗਿਆ।
ਉਹ ਕਹਿੰਦੇ ਥੋੜੀ ਬਿਜਲੀ ਤੇ ਵੀ ਔਖਾ ਹੋ ਜਾਂਦਾ ਵਿਚਾਰੇ ਤੋਂ ਝਾੜਾ ਤੇ ਝਾੜਾ।
ਜਿਹੜੇ ਮਸ਼ੀਨ ਦੇ ਆਹ ਪੈਰ ਹੁੰਦੇ ਨੇ ਨਾ, ਮੇਰੇ ਇੱਕ ਟੁੱਟ ਗਿਆ, ਮਤਲਬ ਵੀ
ਆਹ ਸੂਈ ਚ ਗਲੀ ਹੈ, ਇਹ ਧਾਗਾ ਪੈਂਦਾ ਹੁੰਦਾ।
ਨਹੀਂ, ਇੰਨੀ ਇੰਨੀ ਬਰੀਕੀ 'ਚ ਨਹੀਂ ਮੈਂ ਦੱਸਦੀ। ਐਵੇਂ ਦੇ ਇਕੱਲਾ ਸਿੰਗਲ ਪੈਰ ਸੀਗਾ, ਉਹਦੇ ਕਰਕੇ ਨਾ ਆਪਣੀ, ਮੇਰੀ ਗੱਲ ਸੁਣ ਦੋ ਤੇ ਤਾਂ ਮੇਰੇ ਨਾ ਪਾਈਪਿੰਗ 'ਚ ਸਫਾਈ ਆਉਂਦੀ ਆ, ਅਤੇ ਮੇਰਾ ਹੁਣ ਉਹ ਟੁੱਟ ਚੁੱਕਿਆ ਅਤੇ ਹੁਣ ਫਿਰ ਨਵਾਂ ਲੈ ਕੇ ਆਉਂਗੀ, ਫਿਰ ਇਹਨੂੰ ਫਿਰ ਇਹ ਇਹ ਸੂਟ ਕੰਪਲੀਟ ਕਰੂੰਗੀ।
ਇਹ 'ਚ ਧਾਗਾ ਪੈਂਦਾ।
ਜਦ ਤੱਕ ਮੈਂ ਸੋਚਿਆ ਵੀ ਦੋ ਸੂਟ ਪਏ ਨੇ, ਉਹ ਰੈਡੀ ਕਰਦੀ ਹਾਂ।
ਹੋਮੋਪੈਥਿਕ ਵਾਲਾ ਕਹਿੰਦਾ ਨਹੀਂ, ਕਹਿੰਦਾ ਤੁਹਾਡੇ ਅੰਦਰ ਡਾਕਟਰ ਆ, ਉਹਦੀ ਮੰਨੋ। ਬਸ ਸਿੱਧੀ ਜੀ ਗੱਲ। ਜਦ ਤੁਸੀਂ ਉਹ ਤੋਂ ਉੱਪਰ
ਚਲੋ ਜੀ,
ਮੈਂ ਹੁਣ ਵੀ ਤੁਹਾਡਾ ਥੰਬਨੇਲ ਬਾਅਦ ਚ ਲਿਖੂੰਗੀ, ਪਹਿਲਾਂ ਉਹਨੂੰ ਵੀਡੀਓ ਲੋੜ ਲਾਂਦੇ।
ਚੱਲੇ ਕੰਮ।
Hello
Hello guys,
hello guys, hello guys ਵੀਰੇ,
ਐਸਾ ਆ ਬੋਲ, ਇੱਥੇ ਹੀ ਕਰਾ ਲਾ ਐਂਡ, ਇੱਥੇ ਹੀ ਕਰਾ ਲਾ।
ਗਾਇਸ ਵੀਰਾ ਜਿਹੜਾ ਪਿੱਛੇ ਹੈਲੋ ਕਰ ਰਿਹਾ, ਗਾਇਸ ਵੀਰਾ।
ਅਸੀਂ ਕਰ ਰਹੇ ਸੀ ਦੀ ਐਂਡ।
ਐਂਡ ਕਰਦੇ ਵੀਡੀਓ ਦੀ ਸਾਡੀ ਦੀ।
ਅਸੀਂ ਐਂਡ ਕਰ ਰਹੇ ਹਾਂ ਆਪਣੀ ਵੀਡੀਓ।
ਬੋਲ ਹੁਣ ਤੂੰ।
ਫੋਨਾਂ ਤੋਂ ਹੀ ਵੀਡੀਓ ਬਣਾ ਲਿਆ ਕਰੋ ਹੁਣ।
ਸਹੀ ਗੱਲ ਹੈ, ਇੱਥੋਂ ਹੀ ਐਂਡ ਕਰਵਾ ਲੈਂਦੇ ਹਾਂ।
ਦੇ ਬਾਰੇ
ਕਹਿ ਸਬਸਕ੍ਰਾਈਬਰ ਕਹਿ ਹੁਣ ਤੂੰ, ਕਹਿ ਕਹਿ ਸਬਸਕ੍ਰਾਈਬਰ।
ਦੇ ਬਾਰੇ ਉਹ ਟੀਵੀ ਬੰਦ ਕਰ ਜਾ ਕੇ ਹੈ।
ਬੋਲ ਹੁਣ ਤੂੰ ਸਬਸਕ੍ਰਾਈਬਰ।
ਮੈਂ ਮੈਂ ਤਾਂ ਹੀ ਤਾਂ ਕਹਿ ਰਿਹਾ ਵੀ ਹੈਲੋ ਵੀ ਸਾਰੇ Dhillon Farm house ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ ਕਰੋ। ਮਾਸੜ ਜੀ ਬਾਰੇ ਜ਼ਰੂਰ ਦੱਸਿਓ ਤੇ ਜਿਹੜੀ ਜਿਹੜਾ ਜਿਹੜੇ ਦਾ ਹੱਲ ਕਿਸੇ ਚੀਜ਼ ਦਾ ਨਾ ਹੋਵੇ ਨਾ, ਮਾਸੜ ਨੂੰ ਕਮੈਂਟ ਕਰਕੇ ਉਹ ਚੀਜ਼ ਦਾ ਹੱਲ ਜ਼ਰੂਰ ਪੁੱਛਿਓ, ਹਰ ਇੱਕ ਚੀਜ਼ ਦਾ ਹੱਲ ਦੱਸਣਗੇ ਤੁਹਾਨੂੰ।
ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਹਨਾ?
ਹਾਂਜੀ ਹਾਂ।
Very good.
ਜਿਹੜੀ ਚੀਜ਼ ਦਾ ਹੈ।
Very good.
ਹਾਂ।
ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਲਾਈਕ ਜ਼ਰੂਰ ਕਰਿਆ ਕਰੋ।
ਹੂੰ, ਸਹੀ ਗੱਲ ਹੈ ਜੀ।
ਵੀਡੀਓ ਨੂੰ ਐਂਡ ਕਰਨ ਦੇ ਪਹਿਲਾਂ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਮੇਰੇ ਨੂੰ ਵੀ, Dhillon Farm house ਨੂੰ।
ਤੁਹਾਡਾ ਚੈਨਲ ਦਾ ਨਾਮ ਬੋਲੋ ਦੀਦੀ।
ਹੈ?
ਨਾਮ ਬੋਲੋ ਚੈਨਲ ਦਾ।
ਕਿਹਦਾ? ਮੇਰੇ ਦਾ?
ਹੂੰ।
Boparai ਫੈ ਨਾ, ਸੌਰੀ, Boparai production ਅੱਠ ਸੌ ਪੰਜ। Boparai family ਵਲੌਗਸ।
yes, ਜਾ ਕੇ ਸਾਰੇ ਜਣੇ ਸਬਸਕ੍ਰਾਈਬ ਕਰ ਲਿਓ।
Boparai ਫੈਮਿਲੀ ਤਾਂ ਪਤਾ ਹੀ ਹੈ।
ਹੂੰ, ਬਾਕੀ ਜੀ ਆਪਾਂ ਕਰ ਰਹੇ ਆਪਣੇ ਵੀਡੀਓ ਨੂੰ ਇੱਥੇ ਹੀ ਐਂਡ।
ਚਲੋ ਜੀ, ਹੁਣ ਰਾਤ ਹੋ ਗਈ ਜੀ, ਹੁਣ ਸੋ ਜੀ, ਮੇਰਾ ਐਡੀਟਿੰਗ ਦਾ ਟਾਈਮ ਹੋ ਰਿਹਾ ਜੀ। ਓਕੇ ਗਾਇਸ, ਵੀਰੇ ਪਿਛਲਿਆਂ ਨੂੰ ਵੀ ਜਿਹੜੇ ਪਿੱਛੇ ਹੱਥ ਮਾਰ ਰਹੇ ਨੇ
ਹਾਂਜੀ, ਸਹੀ ਗੱਲ ਹੈ। ਤੇ
ਬਾਏ।
ਆਪਣੇ ਪਿਛਲਿਆਂ ਨੂੰ ਸਾਰਿਆਂ ਨੂੰ ਬਾਏ, ਗੁੱਡ ਨਾਈਟ।
ਵੀਰ ਆ ਗਿਆ ਸੀ ਸ਼ਾਮ ਨੂੰ, ਤਾਂ ਕਰਕੇ ਫਿਰ ਵਲੌਗ ਨਹੀਂ ਬਣਾ ਸਕੇ ਆਪਾਂ, ਤੇ ਤਾਂ ਹੁਣ ਬਸ ਆਪਾਂ ਐਂਡ ਕਰ ਰਹੇ ਹਾਂ ਜੀ।